ਤੁਹਾਡਾ ਸਵਾਗਤ ਹੈ ਸਾਡੇ YouTube channel Paggan Wale Sardar PB09 ਤੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਆਪਣੇ ਖੇਤਾਂ ਵੱਲ ਨੂੰ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਉੱਥੋਂ ਨਜ਼ਾਰਾ। ਤੇ ਸਭ ਤੋਂ ਪਹਿਲਾਂ ਕਰਨਜੋਤ ਦੇ ਸਜਾਈ ਆਪਾਂ ਦਸਤਾਰ। ਦਸਤਾਰ ਬੜੇ ਸ਼ੌਂਕ ਨਾਲ ਸਜਾਉਂਦਾ ਇਹ, ਤੇ ਆਪਣੀ ਦਾਦੀ ਜੀ ਨੂੰ ਮਿਲ ਕੇ ਤੇ ਹੁਣ ਆ ਗਏ ਹਾਂ ਜੀ ਅਸੀਂ ਆਪਣੇ ਖੇਤਾਂ ਦੇ ਵਿੱਚ। ਇਹ ਮੌਸਮ ਬਹੁਤ ਜ਼ਿਆਦਾ ਵਧੀਆ ਹੁੰਦਾ ਫੱਗਣ ਮਹੀਨੇ ਦਾ, ਜਿੱਥੇ ਕਿ ਸਰਦੀ ਦਾ ਅੰਤ ਹੁੰਦਾ ਤੇ ਗਰਮੀ ਦੀ ਸ਼ੁਰੂਆਤ ਹੁੰਦੀ। ਤੇ ਇਹ ਜਿਹੜੀ ਧੁੱਪ ਆ, ਇੱਕ ਨਿੱਘੀ ਨਿੱਘੀ ਜਿਹੀ ਧੁੱਪ ਲੱਗਦੀ ਆ ਤੇ ਆਕਾਸ਼ ਬਿਲਕੁਲ ਸਾਫ਼ ਆ। ਤੇ ਤੁਹਾਨੂੰ ਪਤਾ ਹੀ ਹੈ ਕਿ ਨਿਆਣੇ ਇਸ ਤਰ੍ਹਾਂ ਖੁੱਲ੍ਹੇ ਮਾਹੌਲ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ ਮਹਿਸੂਸ ਕਰਦੇ ਹਨ। ਸੋ ਇੱਕ ਇਹ ਵੀ ਆ ਜੀ ਕਿ ਜਦੋਂ ਖੇਤਾਂ ਵੱਲ ਨੂੰ ਜਾਂਦੇ ਆ ਕਿ ਜਿਸ ਤਰ੍ਹਾਂ ਆਪਾਂ ਪੰਛੀ ਨੂੰ ਪਿੰਜਰੇ 'ਚੋਂ ਆਜ਼ਾਦ ਕਰਦੇ ਹਾਂ, ਇਹ ਬੱਚੇ ਵੀ ਆਜ਼ਾਦ ਹੁੰਦੇ ਆ ਤੇ ਵਧੀਆ ਮੌਸਮ ਦੇ ਵਿੱਚ ਵਧੀਆ ਆਪਣੇ ਨਜ਼ਾਰੇ ਲੈ ਰਹੇ ਆ। ਲੱਭਣੀ ਨਹੀਂ ਮੌਜ ਪੰਜਾਬ ਵਰਗੀ ਤੇ ਨਾ ਹੀ ਮੌਜ ਲੱਭਣੀ ਬਚਪਨ ਵਾਲੀ। ਤੇ ਅੱਜ ਦੋਵੇਂ ਭਰਾ ਕਰਨਜੋਤ ਸਿੰਘ ਤੇ ਬਲਜੋਤ ਸਿੰਘ ਆਪਣੇ ਖੇਤਾਂ ਦੇ ਵਿੱਚ ਰਸਤਿਆਂ ਦੇ ਉੱਤੇ ਟਹਿਲ ਰਹੇ ਆ।
ਕਰਨਜੋਤ, ਆਹ ਕੀ ਆ?
ਤੇ ਅੱਜ ਗੰਨੇ ਦੀ ਛਿਲਾਈ ਕਰ ਰਹੇ ਆ ਤੇ ਇਸ ਕਰਕੇ ਮੇਰੇ ਨਾਲ ਆਏ ਹੋਏ ਆ। ਤੇ ਹੁਣ ਲੈ ਰਹੇ ਆ ਜੀ ਗੰਨੇ ਦਾ ਲੁਤਫ ਤੇ ਟਰਾਲਾ ਹੋ ਰਿਹਾ ਜੀ ਲੋਡ। ਤੇ ਕਰਨਜੋਤ, ਕਿਵੇਂ ਲੱਗਾ? ਕਰਨਜੋਤ ਬੜੇ ਸ਼ੌਂਕ ਦੇ ਨਾਲ ਗੰਨਾ ਚੂਪਦਾ ਜੀ ਤੇ ਉਹਦੇ ਨਾਲ ਹੁਣ ਬਲਜੋਤ, ਦੋਵਾਂ ਨੇ ਫੜ ਲਈ ਆ ਤੇ ਦਸਤਾਰਾਂ ਅੱਜ ਪਹਿਲੀ ਵਾਰ ਇਹਨਾਂ ਦੇ ਸਜਾਈਆਂ ਤੇ ਬਹੁਤ ਸੋਹਣੀਆਂ ਲੱਗ ਰਹੀਆਂ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਤੁਹਾਡੇ ਹੱਥ 'ਚ ਕੀ ਆ?
ਲਾ ਕੇ ਜ਼ੋਰ ਛਿੱਲਦੇ। ਗੰਨਾ ਚੂਪਣ ਵਾਸਤੇ ਵੀ ਦੰਦਾਂ ਦੇ ਵਿੱਚ ਜ਼ੋਰ ਚਾਹੀਦਾ ਤੇ ਫੇਰ ਹੀ ਇਹ ਗੰਨਾ ਚੂਪਿਆ ਜਾਂਦਾ, ਕਰਨਜੋਤ ਸਿੰਘ ਜੀ।
ਇਹਨੂੰ ਕਹਿ ਤੁਸੀਂ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਤੁਸੀਂ ਵੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇਹਦਾ ਕੀ ਨਾਮ ਆ?
ਜੋਤ ਸਿੰਘ।
ਇਹਦਾ ਭਾ ਤੇਰੇ ਦਾ? ਭਾ ਤੇਰੇ ਦਾ ਨਾਂ? ਇਹ ਵੀ ਗੰਨਾ ਚੂਪਦਾ ਵਾ? ਠੀਕ ਆ। ਘੁੰਮਣ ਆਏ ਅੱਜ ਤੁਸੀਂ, ਹਨਾ? ਠੀਕ ਆ। ਸਤਿ ਸ਼੍ਰੀ ਅਕਾਲ ਬੁਲਾ ਦਿਓ ਫੇਰ ਸਾਰਿਆਂ ਨੂੰ। ਗੰਨੇ ਕਰਨਜੋਤ, ਬਾਏ ਬਾਏ ਕਰ ਦਿਓ। ਮਹਾਰਾਜ ਕਰ ਦੇ, ਚੱਲ ਫੇਰ। ਮਹਾਰਾਜ ਕਰ ਦੇ, ਮਹਾਰਾਜ ਕਰ ਦੇ।
ਤੇ ਆ ਟਰਾਲੀ ਲੋਡ ਹੋ ਰਹੀ ਹੈ ਜੀ। ਤੇ ਮੌਸਮ ਬੜਾ ਅੱਜ ਸੁਹਾਵਣਾ ਤੇ ਦਾਦੇ ਦੇ ਨਾਲ ਪੋਤੇ ਖੇਤਾਂ ਦੇ ਵਿੱਚ ਬੈਠੇ ਆ ਤੇ ਵੇਖ ਰਹੇ ਆ ਕਿਸ ਤਰ੍ਹਾਂ ਗੰਨਾ ਛਿੱਲਿਆ ਜਾ ਰਿਹਾ, ਕਿਸ ਤਰ੍ਹਾਂ ਟਰਾਲੇ ਦੇ ਉੱਤੇ ਲੋਡ ਹੋ ਰਿਹਾ।
ਤੇ ਪਰ ਬੈਠਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਤੇ ਕਰਨਜੋਤ ਹੋਣੀ ਫਿਰ ਖੇਡਣ ਦੇ ਵਿੱਚ ਮਸਰੂਫ ਜ਼ਿਆਦਾ ਰਹਿੰਦੇ ਆ, ਕਿਉਂਕਿ ਖੁੱਲ੍ਹਾ ਮਾਹੌਲ ਮਿਲਿਆ ਹੋਇਆ ਵਾ। ਤੇ ਪੰਜਾਬ ਦੇ ਵਿੱਚ ਜਿੱਥੇ ਕਿ ਮਿੱਟੀ ਜਿਹੜੀ ਪੰਜਾਬ ਦੀ ਧਰਤੀ ਬੜੀ ਵਧੀਆ, ਇੱਥੇ ਦਾ ਪੌਣ ਪਾਣੀ, ਮੌਨਸੂਨ ਬੜੇ ਸੁਹਾਵਣਾ ਸਮਾਂ ਇਸ ਵੇਲੇ, ਕਿ ਜਿਸ ਤਰ੍ਹਾਂ ਇੱਕ ਸਾਈਡ ਦੇ ਉੱਤੇ ਗੰਨਾ, ਆਲੂ, ਕਣਕ, ਇੱਕੋ ਅਸਮਾਨ ਦੇ ਥੱਲੇ ਜਿਹੜੀਆਂ ਫਸਲਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਹੁੰਦੀਆਂ ਹਨ। ਆਲੂਆਂ ਦੇ ਵਿੱਚ ਟਹਿਲ ਰਹੇ ਆ, ਕਿਉਂਕਿ ਇਹਨਾਂ ਦੇ ਵਿੱਚ ਉਹ ਵੱਟਾਂ ਬਣੀਆਂ ਹੋਈਆਂ ਤੇ ਇੱਕ ਵੱਟ ਥਾਣੀ ਜਾਂਦੇ, ਦੂਸਰੀ ਥਾਣੀ ਆ ਜਾਂਦੇ। ਇਹਨਾਂ ਦੇ ਵਾਸਤੇ ਖੇਡਾਂ ਤੇ ਤਾਂ ਹੀ ਬਾਹਰ ਆਣ ਕੇ ਨਿਆਣੇ ਫਿਰ ਖੁਸ਼ ਰਹਿੰਦੇ ਆ। ਇਹ ਪੂਰਾ ਅੱਜ ਨਜ਼ਾਰੇ ਲੈਣ ਦੇ ਆ। ਕਾਫੀ ਸਮੇਂ ਬਾਅਦ ਅੱਜ ਖੇਤਾਂ ਵੱਲ ਨੂੰ ਅੱਜ ਦੋਵੇਂ ਜਾਣੇ ਆਏ ਆ ਇਕੱਠੇ ਹੋ ਕੇ। ਤੇ ਆ ਗਏ ਅੰਕਲ ਜੀ ਤੇ ਉਹਨਾਂ ਦੇ ਨਾਲ ਸਤਿ ਸ੍ਰੀ ਅਕਾਲ ਉਹਨਾਂ ਦੇ ਨਾਲ ਕਰ ਰਹੇ ਆ ਸਰਦਾਰ ਕਸ਼ਮੀਰ ਸਿੰਘ ਜੀ, ਸਾਡੇ ਅੰਕਲ ਜੀ। ਲਓ ਜੀ, ਹੁਣ ਉਹਦੀ ਨਿਗਾਹ ਕਿੱਥੇ ਪਈ, ਹੁਣ ਉਹਨੇ ਦੇਖ ਲਿਆ ਜੀ ਮੋਟਰਸਾਈਕਲ ਤੇ ਹੁਣ ਜਾਊਗਾ ਆਪਣੇ ਦਾਦੇ ਦੇ ਕੋਲ ਤੇ ਦਾਦੇ ਨੂੰ ਹੁਣ ਕਹਿੰਦਾ ਮੈਨੂੰ ਮੋਟਰਸਾਈਕਲ ਦੇ ਉੱਤੇ ਬਿਠਾ ਦੇ, ਕਿਉਂਕਿ ਇਹ ਉਮਰ ਹੀ ਇਹੋ ਜਿਹੀ ਆ ਵੀ ਇਹਦੇ ਵਰਗੀ ਨਾ ਤੇ ਉਮਰ ਮੁੜ ਕੇ ਲੱਭਦੀ ਆ ਜੀ। ਨਜ਼ਾਰੇ ਹਰ ਇੱਕ ਸਮੇਂ ਦਾ ਆਨੰਦ ਲੈਣਾ ਚਾਹੀਦਾ। ਆਪਣੇ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜੀ ਰਹੇ ਆ। ਹੁਣ ਸੌਂ ਸੌਂ ਰਹੇ ਆ, ਲੱਕ ਸਿੱਧੇ ਕਰ ਰਹੇ ਆ।
मैं जा नमाज पढ़ने।
ਆਪਣੇ ਮਨ ਦੇ ਰਸਤੇ ਖੇਤ ਤੇ ਲਏ ਆ ਤੇ ਅਸੀਂ ਨਜ਼ਾਰੇ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਕਿਰਪਾ ਕਰਕੇ ਸਾਡਾ YouTube channel subscribe ਜ਼ਰੂਰ ਕਰੋ ਜੀ।